ਤਾਂ ਉਹ ਖੇਤੀ ਹੀ ਐਸੀ ਇੱਕ ਚੀਜ਼ ਹੈ ਜਿਹਦਾ ਅੱਗੇ ਭਵਿੱਖ ਕਹਿ ਲਓ ਕਿ ਸੁਰੱਖਿਅਤ ਹੈ। ਦੋ ਹਜ਼ਾਰ ਅਠਾਰਾਂ ਦੀ ਇੱਕ ਸਟੱਡੀ ਹੈ, ਉਹਦੇ ਵਿੱਚ ਕਹਿੰਦੇ ਕਿ ਅੱਸੀ ਪਰਸੈਂਟ ਕਿਸਾਨ ਆਪਣੇ ਬੱਚਿਆਂ ਨੂੰ ਖੇਤੀ ਵਾਲੇ ਪਾਸੇ ਲਾਉਣਾ ਨਹੀਂ ਚਾਹੁੰਦੇ। ਉਹ ਕਹਿੰਦੇ ਕਿ ਇਹ ਲਾਹੇਵੰਦ ਧੰਦਾ ਨਹੀਂ ਹੈ। ਪਰ ਹੁਣ ਰੁਝਾਨ ਚੇਂਜ ਹੋ ਰਹੇ ਨੇ, ਬਦਲ ਰਿਹਾ ਸਾਰਾ ਕੰਮ। ਹੁਣ ਖੇਤੀ ਨੂੰ ਲਾਹੇਵੰਦ ਧੰਦਾ ਇਹ ਨੌਜਵਾਨੀ ਨਵੇਂ ਨਵੇਂ ਹੱਥਕੰਡੇ ਤਰੀਕੇ ਅਪਣਾ ਕੇ ਇੱਕ ਨਾ ਇੱਕ ਦਿਨ ਬਣਾ ਦੇਣੀ ਹੈ। ਅਤੇ ਇਹਨਾਂ ਦੇ ਵਿੱਚ ਫਿਰ ਜਦੋਂ ਕਾਰਪੋਰੇਟ ਘਰਾਣਿਆਂ ਨੂੰ ਮੁਨਾਫਾ ਦਿਸਦਾ, ਫਿਰ ਉਹ ਖੇਤੀ ਦੇ ਕਾਲੇ ਕਾਨੂੰਨ ਲਿਆਉਂਦੇ ਨੇ ਖੇਤੀ ਬੰਦ ਕਰਨ ਦੇ ਲਈ, ਜਾਂ ਜਿੱਦਾਂ ਖੇਤੀ ਚੱਲਦੀ ਵੀ ਸਾਡੇ ਹੱਥਾਂ 'ਚ ਆ ਜੇ, ਫਿਰ ਅਸੀਂ ਉਹਦੇ ਲਈ ਇੱਕ ਭਾਰੀ ਅੰਦੋਲਨ ਕਰਨੇ ਆ, ਫਿਰ ਖੇਤੀ ਵਾਪਸ ਵੀ ਲੈਂਦੇ ਹਾਂ। ਇਸ ਕਰਕੇ ਹੌਲੀ ਹੌਲੀ ਸਮਝ ਸਾਨੂੰ ਲੱਗ ਜੇਗੀ। ਹਰਿਆਣੇ ਦੇ ਵਿੱਚ ਆਪ ਖੇਤੀ ਕਰਨ ਵਾਲੀ ਜਿਹੜੀ ਇਹ ਪਰਸੈਂਟੇਜ ਹੈ, ਉਹ ਸਤੱਤਰ ਪਰਸੈਂਟ 'ਤੇ ਜਾਂਦੀ ਹੈ। ਯੂਪੀ ਦੇ ਵਿੱਚ ਇਹ ਅੰਕੜਾ ਅਠਾਨਵੇਂ ਪੁਆਇੰਟ ਤਿੰਨ ਪਰਸੈਂਟ ਚਲਾ ਜਾਂਦਾ। ਵੈਸੇ ਤਾਂ ਪੰਜਾਬ ਦੇ ਵਿੱਚ ਜ਼ਮੀਨ ਦੇ ਠੇਕੇ ਨੂੰ ਲੈ ਕੇ ਗੱਲਬਾਤ ਹੁੰਦੀ ਹੁੰਦੀ ਹੈ, ਕਈਆਂ ਨੂੰ ਜ਼ਿਆਦਾ ਲੱਗਦਾ, ਕਈਆਂ ਨੂੰ ਘੱਟ ਲੱਗਦਾ, ਇਹ ਵਧਣਾ ਚਾਹੀਦਾ, ਘਟਣਾ ਚਾਹੀਦਾ, ਇਹਨਾਂ ਸਾਰੀਆਂ ਗੱਲਾਂ 'ਤੇ। ਲੇਕਿਨ ਬਹੁਤ ਵੱਡੀ ਐਸੀ ਗਿਣਤੀ ਦੇ ਵਿੱਚ ਕਿਸਾਨ ਨੇ ਜੋ ਠੇਕੇ 'ਤੇ ਜ਼ਮੀਨ ਲੈਂਦੇ ਨੇ। ਕੁਝ ਅੰਕੜੇ ਤੁਹਾਡੇ ਨਾਲ ਮੈਂ ਸ਼ੇਅਰ ਕਰਦਾ। ਅਖਬਾਰ ਦੇ ਵਿੱਚ ਖਬਰ ਆਈ ਸੀ ਕਿ ਉਨਤਾਲੀ ਪਰਸੈਂਟ, ਥਰਟੀ ਨਾਈਨ ਪਰਸੈਂਟ, ਚਾਲੀ ਪਰਸੈਂਟ ਮੰਨ ਕੇ ਚੱਲੋ ਕਿਸਾਨ ਐਸੇ ਜਿਹੜੇ ਆਪਣੀ ਜ਼ਮੀਨ 'ਤੇ ਖੁਦ ਕਾਸ਼ਤ, ਖੁਦ ਖੇਤੀ ਕਰਦੇ ਨੇ ਪੰਜਾਬ ਦੇ, ਅਤੇ ਇਕਤਾਲੀ ਪਰਸੈਂਟ ਕਿਸਾਨ ਐਸੇ ਨੇ ਜਿਹੜੇ ਠੇਕੇ 'ਤੇ ਜ਼ਮੀਨ ਲੈਂਦੇ ਨੇ ਬਾਕੀ ਕਿਸਾਨਾਂ ਤੋਂ। ਅਤੇ ਇਹ ਕਿਹਾ ਜਾ ਰਿਹਾ ਵੀ ਕਹਿੰਦੇ ਪਿਤਾ ਪੁਰਖੀ ਦਾਦਿਆਂ ਪੜਦਾਦਿਆਂ ਦਾ ਇਹ ਕਿੱਤਾ, ਕਹਿੰਦੇ ਵੀ ਅਗਲੀ ਜਿਹੜੀ ਇਹ ਅੱਜ ਦੀ ਜੋ ਪੀੜ੍ਹੀ ਹੈ ਨੌਜਵਾਨੀ ਵੀ ਉਹ ਨਹੀਂ ਕਰ ਰਹੀ ਹੈ ਕਿੱਤਾ ਜਾਂ ਭੁੱਲਦੀ ਜਾ ਰਹੀ ਹੈ। ਪਰ ਮੈਨੂੰ ਲੱਗਦਾ ਕਿ ਜਿਹੜੀ ਅੱਜ ਖੇਤੀ ਕਰਨ ਵੀ ਡਏ ਨੇ, ਉਹਨਾਂ ਦੇ ਵਿੱਚ ਬਹੁਤੇ ਨੌਜਵਾਨ ਹੀ ਨੇ। ਜਿਹੜੇ ਪਰਿਵਾਰਾਂ ਦੇ ਵਿੱਚੋਂ ਬੱਚੇ ਬਾਹਰ ਤੁਰ ਗਏ ਨੇ ਆਇਲਸ ਕਰਕੇ, ਜਾਂ ਕਈਆਂ ਨੂੰ ਨੌਕਰੀਆਂ ਲੱਗ ਗਈਆਂ, ਨੌਕਰੀਆਂ ਦੂਰ ਕਰ ਰਹੇ ਨੇ, ਤਾਂ ਉਹ ਕਾਰਨ ਉਹ ਬਣ ਗਏ ਵੀ ਉਹ ਖੇਤੀ ਨਹੀਂ ਕਰ ਰਹੇ। ਦੂਜਾ ਕਾਰਨ ਬਣਦਾ ਵੀ ਜਿਹੜੀ ਛੋਟੀ ਖੇਤੀ ਨੂੰ ਵੱਡੀ ਮਸ਼ੀਨਰੀ ਕਹਿ ਲਓ ਕਿ ਉਹਦੇ ਮੇਚ ਨਹੀਂ ਆਉਂਦੀ ਪਈ, ਜਾਂ ਖਰਚੇ ਜ਼ਿਆਦਾ ਹੋ ਗਏ ਨੇ, ਤਾਂ ਅਗਲਾ ਕਹਿੰਦਾ ਵੀ ਤਿੰਨ ਚਾਰ ਪੰਜ ਸੱਤ ਕਿੱਲੇ ਹੈ ਤਾਂ ਮੈਂ ਠੇਕੇ 'ਤੇ ਦੇ ਦਿੰਦਾ। ਕਈ ਵਾਰੀ ਘਰ ਦੇ ਵਿੱਚ ਕੋਈ ਯਾਨੀ ਕਿ ਬਿਮਾਰ ਪੈ ਜਾਂਦਾ, ਖੇਤੀ ਕਰਨ ਵਾਲਾ ਹੀ ਬੰਦਾ ਬਿਮਾਰ ਪੈ ਜਾਂਦਾ, ਜਾਂ ਖੁਦਾ ਨਾ ਖਾਸਤਾ ਉਹ ਦੁਨੀਆ ਤੋਂ ਚੱਲ ਵਸਿਆ ਅਤੇ ਮਗਰੋਂ ਬੱਚੇ ਛੋਟੇ ਨੇ, ਅਤੇ ਤਾਂ ਵੀ ਇਹ ਜਿਹੜੀ ਜ਼ਮੀਨ ਆ ਉਹ ਠੇਕੇ 'ਤੇ ਦੇਣੀ ਪੈਂਦੀ ਹੈ। ਅਖਬਾਰ ਦੀ ਖਬਰ ਇਹ ਸੀ ਕਿ ਇਹਦੇ ਵਿੱਚ ਕਿ ਪਿਤਾ ਪੁਰਖੀ ਖੇਤੀ ਨੂੰ ਨੌਜਵਾਨੀ ਛੱਡ ਰਹੀ ਹੈ, ਜੋ ਮੈਨੂੰ ਬਹੁਤੀ ਚੰਗੀ ਨਹੀਂ ਲੱਗੀ, ਕਿਉਂਕਿ ਅੱਜ ਜਦੋਂ ਅਸੀਂ ਫੇਸਬੁੱਕਾਂ 'ਤੇ ਵੇਖਦੇ ਹਾਂ ਕਿ ਮੈਂ ਕਿੱਲੇ 'ਚ ਸਬਜ਼ੀ ਲਾਈ ਜੀ, ਮੈਂ ਬਾਹਰੋਂ ਆ ਕੇ ਜਾਂ ਮੈਂ ਖੇਤੀ ਨਾਲ ਜੋਬ 'ਤੇ ਜਾਂ ਜੋਬ ਛੱਡ ਕੇ ਕੁਝ ਇਸ ਤਰ੍ਹਾਂ ਦੇ ਕੰਮ ਕਰ ਰਿਹਾ, ਤਾਂ ਉਹ ਖੇਤੀ ਹੀ ਐਸੀ ਇੱਕ ਚੀਜ਼ ਹੈ ਜਿਹਦਾ ਅੱਗੇ ਭਵਿੱਖ ਕਹਿ ਲਓ ਕਿ ਸੁਰੱਖਿਅਤ ਹੈ। ਉਹ ਸੁਰੱਖਿਅਤ ਹੱਥਾਂ ਦੇ ਵਿੱਚ ਵੀ ਹੈਗਾ, ਕਿਉਂਕਿ ਉਹ ਪੰਜਾਬ ਦੀ ਨੌਜਵਾਨੀ ਦੇ ਹੱਥ 'ਚ ਹੈ। ਇਸ ਗੱਲ ਨੂੰ ਤਾਂ ਆਪਾਂ ਦਾਅਵੇ ਨਾਲ ਕਹਿ ਸਕਦੇ ਹਾਂ। ਹਾਂ, ਕਈ ਨੌਜਵਾਨ, ਬਹੁਤੇ ਨੌਜਵਾਨ ਨਹੀਂ ਵੀ ਕਰ ਰਹੇ, ਤਾਂ ਉਹਦੇ ਕੁਝ ਕਾਰਨ ਨੇ। ਬਹੁਤ ਘੱਟ ਐਸੇ ਨੇ ਵੀ ਉਹ ਚੰਗੇ ਭਲੇ ਨੇ ਅਤੇ ਜ਼ਮੀਨ ਠੇਕੇ 'ਤੇ ਦਿੱਤੀ ਏ, ਜਾਂ ਤਾਂ ਉਹਨਾਂ ਦਾ ਕੋਈ ਕਾਰੋਬਾਰ ਹੋਰ ਚੱਲਦਾ, ਜਾਂ ਕੋਈ ਪਰਿਵਾਰ ਦੇ ਮੈਂਬਰ ਬਾਹਰ ਤੁਰ ਗਏ ਨੇ, ਜਾਂ ਜਿਵੇਂ ਅੱਗੇ ਆਪਾਂ ਹੋਰ ਦੋ ਚਾਰ ਕਾਰਨਾਂ ਦੀ ਗੱਲ ਕੀਤੀ ਹੈ। ਇਸ ਵਾਰੀ ਜੋ ਝੋਨੇ ਦਾ ਸੀਜ਼ਨ ਲੰਘਿਆ ਨਾ, ਬਾਰਾਂ ਲੱਖ ਤਰਾਸੀ ਹਜ਼ਾਰ ਕਿਸਾਨਾਂ ਨੇ ਆਪਣੀ ਫਸਲ ਵੇਚੀ ਹੈ। ਉਹਨਾਂ ਦੇ ਵਿੱਚੋਂ ਸਾਰੇ ਅੰਕੜੇ ਜਦੋਂ ਵੇਖੇ ਗਏ ਵੀ ਇਹਨਾਂ ਦੀ ਆਪਣੀ ਜ਼ਮੀਨ ਕਿੰਨੀ ਹੈ ਜਾਂ ਠੇਕੇ ਵਾਲੇ ਕਿੰਨੇ ਨੇ, ਇਹਨਾਂ ਚੋਂ ਉਨਤਾਲੀ ਪਰਸੈਂਟ ਕਿਸਾਨ ਐਸੇ ਜੋ ਆਪਣੀ ਖੇਤੀ ਆਪਣੀ ਜ਼ਮੀਨ 'ਤੇ ਖੁਦ ਖੇਤੀ ਕਰਦੇ ਨੇ, ਇਕਤਾਲੀ ਪਰਸੈਂਟ ਕਿਸਾਨ ਐਸੇ ਨੇ ਜੋ ਠੇਕੇ 'ਤੇ ਜ਼ਮੀਨ ਲੈਂਦੇ ਨੇ ਆਪਣੀ ਜ਼ਮੀਨ ਦੇ ਨਾਲ ਵੀ। ਇਹ ਗਿਣਤੀ ਬਣਦੀ ਹੈ ਪੰਜ ਲੱਖ ਤੀਹ ਹਜ਼ਾਰ ਕਿਸਾਨਾਂ ਦੀ ਜਿਹੜੇ ਠੇਕੇ 'ਤੇ ਲੈਂਦੇ ਨੇ ਜ਼ਮੀਨ। ਦੋ ਪੁਆਇੰਟ ਪਚਵੰਜਾ ਪਰਸੈਂਟ ਕਿਸਾਨ ਉਹ ਨੇ ਜੋ ਲੀਜ਼ 'ਤੇ ਜ਼ਮੀਨ ਲੈ ਕੇ ਖੇਤੀ ਕਰਦੇ ਨੇ ਪਏ, ਤੇ ਸਤਾਰਾਂ ਪੁਆਇੰਟ ਤਿੰਨ ਪਰਸੈਂਟ ਐਸੇ ਜੋ ਸ਼ੇਅਰਿੰਗ 'ਤੇ ਖੇਤੀ ਕਰਦੇ ਨੇ, ਹਿੱਸੇਦਾਰੀ 'ਤੇ ਖੇਤੀ ਕਰਦੇ ਨੇ ਪਏ। ਸੋ ਇਹ ਕੁਝ ਅੰਕੜੇ ਮੈਨੂੰ ਇੰਟਰਸਟਿੰਗ ਲੱਗੇ ਤੇ ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ ਵਾਂ। ਹਰਿਆਣੇ ਦੇ ਵਿੱਚ ਆਪ ਖੇਤੀ ਕਰਨ ਵਾਲੀ ਜਿਹੜੀ ਇਹ ਪਰਸੈਂਟੇਜ ਹੈ ਉਹ ਸਤੱਤਰ ਪਰਸੈਂਟ 'ਤੇ ਜਾਂਦੀ ਹੈ। ਯੂਪੀ ਦੇ ਵਿੱਚ ਇਹ ਅੰਕੜਾ ਅਠਾਨਵੇਂ ਪੁਆਇੰਟ ਤਿੰਨ ਪਰਸੈਂਟ ਚਲਾ ਜਾਂਦਾ। ਨੈਸ਼ਨਲ ਐਵਰੇਜ ਜਿਹੜੀ ਹੈਗੀ ਹੈ ਉਹ ਉਣਾਨਵੇਂ ਹੈ, ਉਨਾਸੀ ਪਰਸੈਂਟ ਦੇ ਕਰੀਬ ਹੈ। ਬਾਕੀ ਰਾਜਾਂ ਦਾ ਲੈ ਲਈਏ ਵਿੱਚ ਸਾਰਾ ਅੰਕੜਾ ਤੇ ਆਪਣੀ ਖੁਦ ਮਾਲਕੀ ਵਾਲੀ ਜ਼ਮੀਨ 'ਤੇ ਖੇਤੀ ਕਰਦੇ ਨੇ ਕਿਸਾਨ, ਨੈਸ਼ਨਲ ਐਵਰੇਜ ਉਣਾਨਵੇਂ ਹੈ। ਪੰਜਾਬ ਦੀ ਜਿਹੜੀ ਐਵਰੇਜ ਉਣਤਾਲੀ ਪੈ ਰਹੀ ਹੈ, ਕਿਉਂਕਿ ਪੰਜਾਬ ਦੇ ਵਿੱਚੋਂ ਬਹੁਤ ਗਿਣਤੀ ਦੇ ਵਿੱਚੋਂ ਨੌਜਵਾਨ ਬਾਹਰ ਚਲੇ ਗਏ ਨੇ। ਇਹ ਵੱਡਾ ਕਾਰਨ ਹੈ ਖੇਤੀ ਨੂੰ ਛੱਡਣ ਦਾ। ਤੇ ਉਹਦੇ ਵਿੱਚ ਭਾਵੇਂ ਇਹ ਲਿਖ ਦਈਏ ਕਿ ਇਸ ਨੂੰ ਚੰਗਾ ਨਹੀਂ ਸਮਝਿਆ ਜਾਂਦਾ ਜਾਂ ਲਾਹੇਵੰਦ ਧੰਦਾ ਨਹੀਂ ਸਮਝਿਆ ਜਾਂਦਾ, ਯੂਟਿਊਬ 'ਤੇ, ਫੇਸਬੁੱਕ 'ਤੇ, ਸੋਸ਼ਲ ਮੀਡੀਆ 'ਤੇ ਆਪਾਂ ਵੇਖਦੇ ਹਾਂ, ਇਹ ਦੁਨੀਆ ਦਾ ਐਸਾ ਇੱਕ ਧੰਦਾ ਜਿਹਨੇ ਤਾਂ ਉਮਰ ਰਹਿਣਾ। ਬੇਸ਼ੱਕ ਹਜ਼ਾਰ ਕੰਮ ਚਾਹੇ ਨਾਲ ਕਰੋ ਤੁਸੀਂ, ਨੌਕਰੀਆਂ ਵੀ ਕਰੋ, ਬਿਜ਼ਨਸ ਵੀ ਕਰੋ, ਪਰ ਖੇਤੀ ਨੂੰ ਨਕਾਰਿਆ ਨਹੀਂ ਜਾ ਸਕਦਾ। ਇਹ ਜਿਹੜਾ ਰੁਝਾਨ ਹੈ ਇਹ ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਜ਼ਿਆਦਾ ਛਿੜਿਆ, ਜਦੋਂ ਬਾਹਰ ਜ਼ਿਆਦਾ ਲੋਕੀ ਜਾਣ ਲੱਗੇ। ਤੇ ਜਿਹੜੇ ਚਾਰ ਜ਼ਿਲ੍ਹਿਆਂ ਦੇ ਵਿੱਚ ਇਹ ਪੰਜਾਹ ਪਰਸੈਂਟ ਤੋਂ ਵੀ ਉੱਤੇ ਹੈ ਕੰਮ, ਕਿ ਪੰਜਾਹ ਪਰਸੈਂਟ ਤੋਂ ਵੱਧ ਲੋਕ ਜ਼ਮੀਨ ਠੇਕੇ 'ਤੇ ਦਿੰਦੇ ਨੇ, ਉਹਨਾਂ ਦੇ ਵਿੱਚ ਸ਼ਹੀਦ ਭਗਤ ਸਿੰਘ ਨਗਰ, ਹੁਸ਼ਿਆਰਪੁਰ, ਜਲੰਧਰ ਤੇ ਰੋਪੜ। ਇੱਕ ਗੱਲ ਇਹ ਵੀ ਜ਼ਿਕਰਯੋਗ ਹੈ ਕਿ ਪੰਜਾਬ ਦੀ ਪੰਚਾਇਤੀ ਜ਼ਮੀਨ ਜੋ ਵਾਹੀਯੋਗ ਪੰਚਾਇਤੀ ਜ਼ਮੀਨ ਹੈ ਉਹ ਦੋ ਲੱਖ ਏਕੜ ਦੇ ਕਰੀਬ, ਜਿਹਦੇ ਤੋਂ ਪੰਜ ਸੌ ਪੰਦਰਾਂ ਕਰੋੜ ਦਾ ਮੁਨਾਫਾ ਸਰਕਾਰ ਨੂੰ ਹੋਇਆ, ਸਰਕਾਰ ਨੂੰ ਹੋਇਆ ਜਾਂ ਸੰਬੰਧਿਤ ਪੰਚਾਇਤਾਂ ਨੂੰ ਹੋਇਆ, ਜਿਹਦਾ ਕਿ ਔਸਤਨ ਠੇਕਾ ਅਠੱਤੀ ਹਜ਼ਾਰ ਦੇ ਕਰੀਬ ਰਿਹਾ। ਸੋ ਇਹ ਪੰਜਾਬ ਦੀ ਇੱਕ ਨਿੱਕੀ ਜਿਹੀ ਕਹਾਣੀ ਸੀ ਕਿ ਠੇਕੇ ਤੇ ਜ਼ਮੀਨ ਲੈਣ ਵਾਲੇ ਕਿਸਾਨ ਕਿੰਨੇ ਤੇ ਦੇਣ ਵਾਲੇ ਕਿੰਨੇ, ਤੇ ਉਮੀਦ ਕਰਦੇ ਹਾਂ ਮੁਨਾਫਾ ਦੋਨਾਂ ਧਿਰਾਂ ਨੂੰ ਹੋਈ ਜਾਏਗਾ। ਬਹੁਤ ਬਹੁਤ ਮਿਹਰਬਾਨੀ ਜੀ।